Hello everyone, previous video ਦੇ ਵਿੱਚ ਆਪਾਂ ਤੁਹਾਨੂੰ ਦੱਸਿਆ ਸੀਗਾ ਕਿ ਕਿਵੇਂ Verto Lab ਦੀਆਂ ਰਿਪੋਰਟਸ ਤੁਸੀਂ ਮੋਬਾਈਲ ਐਪ ਦੇ ਥਰੂ ਡਾਊਨਲੋਡ ਕਰ ਸਕਦੇ ਆ। ਉਸੇ ਤਰੀਕੇ ਨਾਲ ਤੁਸੀਂ ਆਪਣੇ desktop ਦੇ ਉੱਤੇ ਜਾਂ ਲੈਪਟਾਪ ਦੇ ਉੱਤੇ ਵੀ ਬਰਾਊਜ਼ਰ ਦੇ ਵਿੱਚ Verto Lab ਦੀਆਂ ਰਿਪੋਰਟਸ ਡਾਊਨਲੋਡ ਕਰ ਸਕਦੇ ਆ। ਉਹਦੇ ਬਾਰੇ ਅੱਜ ਆਪਾਂ ਤੁਹਾਨੂੰ ਦੱਸਾਂਗੇ। ਸੋ ਉਹਦੇ ਲਈ ਤੁਸੀਂ ਕਰਨਾ ਕੀ ਹੈ, ਤੁਸੀਂ Google ਤੇ ਜਾ ਕੇ CrelioHealth ਲਿਖ ਕੇ ਸਰਚ ਕਰਨਾ ਹੈ। ਠੀਕ ਹੈ ਜੀ, Google ਤੇ ਜਾ ਕੇ ਤੁਸੀਂ CrelioHealth ਲਿਖ ਕੇ ਸਰਚ ਕਰਨਾ ਹੈ। ਜਿਵੇਂ ਤੁਸੀਂ CrelioHealth ਲਿਖ ਕੇ ਸਰਚ ਕਰੋਗੇ, ਤੁਹਾਨੂੰ ਸਭ ਤੋਂ ਪਹਿਲੇ ਨੰਬਰ ਤੇ ਇੱਕ ਲਿੰਕ ਮਿਲੇਗਾ livehealth.solutions। ਤੁਸੀਂ ਉਹਨੂੰ ਸਿੱਧਾ ਵੀ ਕਾਪੀ ਪੇਸਟ ਕਰ ਸਕਦੇ ਆ, ਜੇ ਨਹੀਂ ਪਤਾ ਤਾਂ ਤੁਸੀਂ ਇਸ ਤਰੀਕੇ ਨਾਲ ਸਰਚ ਕਰ ਸਕਦੇ ਆ। ਸੋ ਜਿਵੇਂ ਹੀ ਤੁਸੀਂ livehealth.solution ਨੂੰ ਓਪਨ ਕਰੋਗੇ, ਆ ਦੇਖੋ livehealth.solution, ਤਾਂ ਤੁਹਾਨੂੰ ਲੌਗਇਨ ਵਾਲਾ ਪੇਜ ਮਿਲ ਜਾਏਗਾ। ਇਸ ਲੌਗਇਨ ਵਾਲੇ ਪੇਜ ਦੇ ਉੱਤੇ ਤੁਸੀਂ ਜੋ ਵੀ ਤੁਹਾਡੀ ਆਈਡੀ ਤੁਹਾਨੂੰ ਇਸ਼ੂ ਕੀਤੀ ਗਈ ਆ, ਉਸ ਆਈਡੀ ਦਾ ਯੂਜ਼ ਕਰਕੇ, ਠੀਕ ਹੈ ਜੀ, ਉਸ ਆਈਡੀ ਦਾ ਯੂਜ਼ ਕਰਕੇ ਤੁਸੀਂ ਲੌਗਇਨ ਕਰ ਸਕਦੇ ਆ। ਜਿਵੇਂ ਇੱਥੇ ਵੀ ਆਪਾਂ ਆਈਡੀ ਜਿਹੜੀ ਸੀਗੀ ਪਾ ਦਿੱਤੀ, ਪਾਸਵਰਡ ਵੀ ਐਡ ਕਰਤਾ। ਹੁਣ ਆਪਾਂ ਲੌਗਇਨ ਕਰਨ ਦੀ ਆਪਸ਼ਨ ਤੇ ਕਲਿੱਕ ਕਰਦੇ ਹਾਂ। ਜਿਵੇਂ ਆਪਾਂ ਹੁਣ ਪਾਸਵਰਡ ਲਗਾਇਆ, ਲੌਗਇਨ ਹੋ ਗਿਆ ਹੈਗਾ। ਠੀਕ ਹੈ ਜੀ, ਜਿਹੜਾ ਸਭ ਤੋਂ ਫਰੰਟ ਤੇ ਤੁਹਾਡਾ ਪੇਜ ਖੁੱਲੇਗਾ, ਉਸੇ ਪੇਜ ਦੇ ਉੱਤੇ ਸਾਰੀਆਂ ਆਪਸ਼ਨਸ ਆ। ਇਧਰ ਬਾਕੀ ਅਲੱਗ-ਅਲੱਗ ਆਪਸ਼ਨਸ, ਤੁਹਾਨੂੰ ਕਿਤੇ ਜਾਣ ਦੀ ਜ਼ਰੂਰਤ ਨਹੀਂ ਹੈਗੀ। ਸੋ ਇਹਦੇ ਉੱਤੇ ਕੀ ਕੀ ਆਪਸ਼ਨਸ ਨੇ, ਮੈਂ ਤੁਹਾਨੂੰ ਦੱਸ ਦਿੰਦਾ। ਸਭ ਤੋਂ ਪਹਿਲੇ ਨੰਬਰ ਤੇ ਦਿੱਤਾ ਹੋਇਆ ਐਡਵਾਂਸ। ਜੇ ਤੁਹਾਡੀ ਸਾਡੇ ਕੋਲ ਵਾਧੂ ਪੇਮੈਂਟ ਹੈ ਤੇ ਉਹ ਇਸ ਜਗ੍ਹਾ ਤੇ ਤੁਹਾਨੂੰ ਸ਼ੋ ਹੋਏਗਾ ਐਡਵਾਂਸ। ਇਹਨਾਂ ਦੀ ਕੋਈ ਪੇਮੈਂਟ ਐਡਵਾਂਸ ਨਹੀਂ, ਇਸ ਕਰਕੇ ਜ਼ੀਰੋ ਸ਼ੋ ਹੋ ਰਿਹਾ। ਜੇ ਤੁਹਾਡੇ ਐਕਸਟਰਾ ਪੈਸੇ ਸਾਡੇ ਵੱਲ ਹੋਣਗੇ, ਇੱਥੇ ਸ਼ੋ ਹੋ ਜਾਣਗੇ। ਦੂਸਰੇ ਨੰਬਰ ਤੇ ਹੈਗਾ ਕਰੰਟ ਡਿਊ, ਮਤਲਬ ਕਿੰਨੀ ਅਮਾਉਂਟ ਜਿਹੜੀ ਆ ਤੁਹਾਡੀ ਪੈਂਡਿੰਗ ਆ, ਜਿਹੜੀ ਤੁਸੀਂ ਹਜੇ ਪੇ ਕਰਨੀ ਆ, ਤੇ ਇੰਨੀ ਅਮਾਉਂਟ ਦੀਆਂ ਰਿਪੋਰਟਸ ਜਿਹੜੀਆਂ ਉਹ ਓਪਨ ਨਹੀਂ ਹੋਣਗੀਆਂ। ਠੀਕ ਹੈ ਜੀ, ਤੇ ਉਸ ਤੋਂ ਬਾਅਦ ਆ ਗਿਆ ਪੇ ਨਾਓ। ਪੇ ਨਾਓ ਬੜਾ ਈਜ਼ੀ ਹੈ। ਜੇ ਇਹੀ ਅਮਾਉਂਟ ਪੇ ਕਰਨਾ ਚਾਹੁੰਦੇ ਆ, ਤੁਸੀਂ ਪੇ ਨਾਓ ਤੇ ਕਲਿੱਕ ਕਰਨਾ ਹੈ, ਅਮਾਉਂਟ ਆ ਜਾਏਗੀ। ਇਸ ਤੋਂ ਘੱਟ ਅਮਾਉਂਟ ਪੇ ਕਰਨੀ ਹੈ ਜਾਂ ਇਸ ਤੋਂ ਜ਼ਿਆਦਾ ਅਮਾਉਂਟ ਪੇ ਕਰਨੀ, ਜਿੰਨੀ ਵੀ ਅਮਾਉਂਟ ਪੇ ਕਰਨੀ ਉਨੀ ਅਮਾਉਂਟ ਐਡ ਕਰਕੇ ਤੁਸੀਂ ਜਿਵੇਂ ਹੀ ਪੇ ਨਾਓ ਦਾ ਬਟਨ ਕਲਿੱਕ ਕਰੋਗੇ, ਤੁਹਾਡੇ ਸਾਹਮਣੇ QR code ਆ ਜਾਏਗਾ। ਇਸ QR code ਨੂੰ ਸਕੈਨ ਕਰਕੇ ਵੀ ਤੁਸੀਂ ਪੇਮੈਂਟ ਕਰ ਸਕਦੇ ਹੋ। ਦੇਖੋ QR code ਆ ਗਿਆ। ਇਸ ਤੋਂ ਇਲਾਵਾ ਨੈਟ ਬੈਂਕਿੰਗ ਹੋ ਗਿਆ ਜਾਂ ਡੈਬਿਟ ਕਾਰਡ, ATM card ਹੋ ਗਿਆ, ਸਾਰੀਆਂ ਆਪਸ਼ਨਸ ਅਵੇਲੇਬਲ ਹੈਗੀਆਂ। ਤੁਸੀਂ ਅਲੱਗ-ਅਲੱਗ ਆਪਸ਼ਨ ਵੀ ਯੂਜ਼ ਕਰ ਸਕਦੇ ਆ, ਬਟ ਮੈਜੋਰਿਟੀ ਅੱਜ ਕੱਲ੍ਹ QR code he use ਕਰਦੇ ਆ। ਤੁਸੀਂ ਇੱਥੋਂ ਸਕੈਨ ਕਰਕੇ ਵੀ ਪੇਮੈਂਟ ਕਰ ਸਕਦੇ ਹੋ। ਜਦੋਂ ਵੀ ਪੇਮੈਂਟ ਕਰਨੀ ਆ, 1 ਮਿੰਟ ਦਾ ਟਾਈਮ ਹੁੰਦਾ ਆ ਵੇਟ ਕਰਨਾ, ਤਾਂ ਕਿ ਸਾਰੇ ਪੇਜ ਰਿਫਰੈਸ਼ ਹੋ ਕੇ ਤੁਹਾਡੀ ਅਮਾਉਂਟ ਜਿਹੜੀ ਅਪਡੇਟ ਹੋ ਜਾਵੇ। ਉਦੋਂ ਤੱਕ ਤੁਸੀਂ ਬੈਕ ਨਹੀਂ ਕਰਨਾ ਹੈਗਾ। ਠੀਕ ਹੈ ਜੀ, ਚਲੋ ਹੁਣ ਮੈਂ ਇੱਥੋਂ ਬੈਕ ਜਾਣ ਲੱਗਿਆ, ਕਿਉਂਕਿ ਆਪਾਂ ਸਿਰਫ ਡੈਮੋਨਸਟ੍ਰੇਟ ਕਰ ਰਹੇ ਹੈਗੇ ਤੁਹਾਨੂੰ। ਠੀਕ ਹੈ ਜੀ, ਉਸ ਤੋਂ ਬਾਅਦ ਅਗਲੀ ਆਪਸ਼ਨ ਹੈਗੀ ਆ ਦੇਖੋ ਕੈਲੰਡਰ ਦੀ। ਇੱਥੇ ਲਿਖਿਆ ਹੋਇਆ 5 ਜੁਲਾਈ ਤੋਂ 12 ਜੁਲਾਈ। ਇਹ ਦਿਖਾ ਰਿਹਾ ਕਿ ਤੁਹਾਨੂੰ ਕਿਹੜੀ ਡੇਟ ਤੋਂ ਲੈ ਕੇ ਕਿਹੜੀ ਡੇਟ ਦੇ ਵਿੱਚ ਦੀਆਂ ਰਿਪੋਰਟ ਸਾਹਮਣੇ ਦਿਖ ਰਹੀਆਂ। ਤੁਸੀਂ ਚੇਂਜ ਕਰਕੇ ਪੁਰਾਣੀਆਂ ਤਰੀਕ ਵਿੱਚ ਵੀ ਜਾ ਸਕਦੇ ਆ। ਠੀਕ ਹੈ ਜੀ, ਹੁਣ ਇਹਨਾਂ ਦੀ ਅਮਾਉਂਟ ਡਿਊ ਆ। ਚਲੋ ਆਪਾਂ ਰਿਪੋਰਟ ਖੋਲ ਕੇ ਦੇਖਣ ਦੀ ਕੋਸ਼ਿਸ਼ ਕਰਦੇ ਆ।
ਨੇਮ ਹੈ ਪੇਸ਼ੈਂਟ ਦਾ ਰੀਟਾ ਦੇਵੀ। ਜਿਵੇਂ ਆਪਾਂ ਰਿਪੋਰਟ ਓਪਨ ਕਰਨ ਦੀ ਕੋਸ਼ਿਸ਼ ਕੀਤੀ, ਇੱਥੇ ਲਿਖ ਕੇ ਆ ਗਿਆ ਕਿ there is no report. ਇਹਦਾ ਕੀ ਰੀਜ਼ਨ ਹੈ ਕਿ ਇਸ ਪਾਰਟਿਕੂਲਰ ਪੇਸ਼ੈਂਟ ਜਿਹੜੀ ਅਮਾਉਂਟ ਹੈ ਉਹ ਪੈਂਡਿੰਗ ਹੈ। ਇਸ ਪੈਂਡਿੰਗ ਅਮਾਉਂਟ ਹੋਣ ਕਰਕੇ ਰਿਪੋਰਟ ਓਪਨ ਨਹੀਂ ਹੋ ਰਹੀ। ਸੋ ਆਪਾਂ ਕੋਈ ਪੁਰਾਣੀ ਰਿਪੋਰਟ ਓਪਨ ਕਰਕੇ ਦੇਖਦੇ ਹਾਂ, ਜਿਵੇਂ ਆਪਾਂ ਲਾਸਟ ਮੰਥ ਕਰ ਲਿਆ। ਸੋ ਲਾਸਟ ਮੰਥ ਦੇ ਵਿੱਚ ਜਾ ਕੇ ਇੱਕ ਪੁਰਾਣਾ ਪੇਸ਼ੈਂਟ ਆਪਾਂ ਦੇਖ ਰਹੇ ਹਾਂ। ਜੇ ਤੁਸੀਂ ਪੇਸ਼ੈਂਟ ਦੇਖੋ, ਪੇਸ਼ੈਂਟ ਹੈ ਸਤਪਾਲ, ਠੀਕ ਹੈ। ਸਤਪਾਲ ਪੇਸ਼ੈਂਟ 12 ਜੂਨ ਦਾ ਹੈ, ਠੀਕ ਹੈ ਜੀ। ਇਹਦੇ ਦੇਖੋ ਕੀ ਹੈ, ਪੈਂਡਿੰਗ। ਪੈਂਡਿੰਗ ਕਿੰਨੇ? ਜ਼ੀਰੋ, ਕੋਈ ਟੈਸਟ ਪੈਂਡਿੰਗ ਨਹੀਂ ਹੈਗਾ। 7 ਟੈਸਟ ਇਹਦੇ ਲੱਗ ਚੁੱਕੇ ਆ ਸੱਤਾਂ ਦੇ ਵਿੱਚੋਂ। ਜੇ ਕੋਈ ਪੈਂਡਿੰਗ ਹੋਏਗਾ, ਪੈਂਡਿੰਗ ਵੀ ਇੱਥੇ ਸ਼ੋ ਹੋ ਜਾਏਗਾ ਇੱਥੇ, ਠੀਕ ਹੈ। ਹੁਣ ਜਿਵੇਂ ਤੁਸੀਂ ਰਿਵਿਊ ਤੇ ਕਲਿੱਕ ਕਰੋਗੇ, ਤੁਹਾਡੇ ਸਾਹਮਣੇ ਸਾਰੀ ਦੀ ਸਾਰੀ ਰਿਪੋਰਟ ਜਿਹੜੀ ਪੇਸ਼ੈਂਟ ਦੀ ਖੁੱਲ ਕੇ ਆ ਜਾਏਗੀ, ਠੀਕ ਹੈ ਜੀ। ਤੁਸੀਂ ਧਿਆਨ ਨਾਲ ਦੇਖੋ, ਰਿਪੋਰਟ ਪੂਰੀ ਓਪਨ ਹੋ ਗਈ ਹੈ, 7 ਦੇ ਸੱਤੋਂ ਪੇਜ ਓਪਨ ਹੋ ਗਏ ਨੇ, ਠੀਕ ਹੈ ਜੀ। ਆ ਦੇਖੋ, ਇਸ ਜਗ੍ਹਾ ਤੋਂ ਤੁਸੀਂ ਪ੍ਰਿੰਟ ਕਰ ਸਕਦੇ ਹੋ ਸਿੱਧੀ ਡਾਇਰੈਕਟ ਆਪਣੇ ਪ੍ਰਿੰਟਰ ਦੇ ਨਾਲ, ਠੀਕ ਹੈ ਜੀ। ਇਸ ਜਗ੍ਹਾ ਤੋਂ ਤੁਸੀਂ ਡਾਊਨਲੋਡ ਕਰ ਸਕਦੇ ਹੋ। ਇਹ ਡਾਊਨਲੋਡ ਕਿਵੇਂ ਹੋਏਗੀ? ਠੀਕ ਹੈ ਜੀ, ਇਹ ਡਾਊਨਲੋਡ ਹੋਏਗੀ ਵਿਦਆਊਟ ਹੈਡਰ। ਜੇ ਤੁਸੀਂ ਵਿਦ ਹੈਡਰ ਕਰਨੀ ਹੈ ਤੇ ਤੁਸੀਂ ਆਹ ਵਾਲੀ ਆਪਸ਼ਨ ਦਾ ਯੂਜ਼ ਕਰਕੇ ਵਿਦ ਹੈਡਰ ਵੀ ਡਾਊਨਲੋਡ ਕਰ ਸਕਦੇ ਹੋ। ਜਿਵੇਂ ਕਿ ਤੁਹਾਡੇ ਸਾਹਮਣੇ ਰਿਪੋਰਟ ਜਿਹੜੀ ਹੈਗੀ ਆ ਵਿਦ ਹੈਡਰ ਓਪਨ ਹੋ ਗਈ ਆ, ਠੀਕ ਹੈ ਜੀ। ਜਸਟ ਨਾਓ ਓਪਨ ਹੋ ਗਈ। ਇੱਥੋਂ ਵੀ ਤੁਸੀਂ ਪ੍ਰਿੰਟ ਕਰ ਸਕਦੇ ਵਿਦ ਹੈਡਰ ਐਂਡ ਡਾਊਨਲੋਡ ਵੀ ਕਰ ਸਕਦੇ ਆ, ਠੀਕ ਹੈ ਜੀ। ਵਾਪਸ ਮੈਂ ਉਸੇ ਸਕਰੀਨ ਤੇ ਆ ਰਿਹਾ। ਸੋ ਜਿਵੇਂ ਇੱਥੇ ਲਿਖਿਆ ਹੋਇਆ ਕਿ 0 ਪੈਂਡਿੰਗ, 7 ਤੇ 7 ਡਿਸਪੈਚ ਹੋ ਚੁੱਕੇ ਨੇ। ਆਪਾਂ ਕੋਈ ਹੋਰ ਤਰੀਕ ਦਾ ਫਿਲਟਰ ਲਗਾ ਕੇ ਵੀ ਦੇਖਦੇ ਹਾਂ, ਕੋਈ ਇਦਾਂ ਦਾ ਕੇਸ ਜਿਹਦੇ ਵਿੱਚ ਰਿਪੋਰਟਾਂ ਪੈਂਡਿੰਗ ਹੋਣ, ਤਾਂ ਕਿ ਤੁਹਾਨੂੰ ਆਈਡੀਆ ਲੱਗ ਸਕੇ। ਆ ਦੇਖੋ, ਇਸ ਜਗ੍ਹਾ ਤੇ ਆਪਾਂ ਇੱਕ ਦੇਖਿਆ ਆ ਰਿਹਾ, ਇਸ ਰਾਜਕੁਮਾਰ ਪੇਸ਼ੈਂਟ ਦੀ 11 ਰਿਪੋਰਟ ਡਿਸਪੈਚ ਹੋ ਚੁੱਕੀ ਹੈ, ਇੱਕ ਪੈਂਡਿੰਗ ਆ। ਹੁਣ ਇੱਕ ਪੈਂਡਿੰਗ ਕਿਹੜੀ, ਉਹ ਕਿਵੇਂ ਪਤਾ ਲੱਗੇਗਾ? ਇਸ ਵਾਰ ਤੁਸੀਂ ਰਿਵਿਊ ਤੇ ਕਲਿੱਕ ਨਹੀਂ ਕਰਨਾ, ਆ ਪੂਰੀ ਲਾਈਨ 'ਚ ਕਿਸੇ ਵੀ ਜਗ੍ਹਾ ਤੇ ਕਲਿੱਕ ਕਰੋ। ਜਦੋਂ ਕਲਿੱਕ ਕਰੋਗੇ, ਆ ਦੇਖੋ, ਆਹ ਸਾਰੀਆਂ reports ready, report ready, report ready, ਆ ਸਾਰੀਆਂ ਰਿਪੋਰਟਸ ਰੈਡੀ ਆ, but urine the sample not collected, ਕਿਉਂਕਿ ਇਸ ਪੇਸ਼ੈਂਟ ਦਾ ਯੂਰਿਨ ਦਾ ਸੈਂਪਲ ਆਇਆ ਨਹੀਂ ਹੋਏਗਾ, ਇਸ ਕਰਕੇ ਇੱਥੇ ਲਿਖਿਆ ਹੋਇਆ ਨਾਟ ਕਲੈਕਟਡ, ਠੀਕ ਹੈ ਜੀ। ਤੇ ਜੇ ਰਿਪੋਰਟ ਪੈਂਡਿੰਗ ਹੋਊਗੀ, ਸਾਈਨ ਪੈਂਡਿੰਗ ਹੋਣਗੇ, ਇੱਥੇ ਲਿਖਿਆ ਹੋਊਗਾ ਸਾਈਨ ਪੈਂਡਿੰਗ ਆ। ਜੇ ਸਬਮਿਟ ਕਰਨੀ ਪੈਂਡਿੰਗ ਹੋਊਗੀ, ਲਿਖਿਆ ਹੋਊਗਾ ਸਬਮਿਟ ਪੈਂਡਿੰਗ ਆ। ਸੋ ਇਸ ਤਰੀਕੇ ਨਾਲ ਤੁਸੀਂ ਇੱਕ ਪੇਸ਼ੈਂਟ ਦੀ ਪੂਰੀ ਡਿਟੇਲ ਵੀ ਦੇਖ ਸਕਦੇ ਆ। ਇੱਥੇ ਫਿਰ ਰਿਵਿਊ ਆਲ ਦਾ ਬਟਨ ਹੈਗਾ ਆ, ਇੱਥੇ ਕਲਿੱਕ ਕਰਕੇ ਤੁਸੀਂ ਸਾਰੀ ਰਿਪੋਰਟ ਡਾਊਨਲੋਡ ਕਰ ਸਕਦੇ ਆ ਜਾਂ ਪ੍ਰਿੰਟ ਕਰ ਸਕਦੇ ਆ। ਜੇ ਸਿੰਗਲ ਰਿਪੋਰਟ ਪ੍ਰਿੰਟ ਕਰਨੀ ਹੈ, ਦੇਖੋ, CBC ਦੀ ਇਕੱਲੀ ਰਿਪੋਰਟ ਇੱਥੋਂ ਪ੍ਰਿੰਟ ਹੋਏਗੀ, HbA1c ਦੀ ਇਕੱਲੀ ਰਿਪੋਰਟ ਇੱਥੋਂ ਪ੍ਰਿੰਟ ਹੋਏਗੀ, ਬਲੱਡ ਗਲੂਕੋਜ਼ ਇੱਥੋਂ ਹੋਏਗੀ। ਸਿੰਗਲ ਰਿਪੋਰਟ ਪ੍ਰਿੰਟ ਕਰਨੀ ਆ ਆਪਸ਼ਨਸ ਨੇ, ਪੂਰੀ ਰਿਪੋਰਟ ਪ੍ਰਿੰਟ ਕਰਨੀ ਰਿਵਿਊ ਆਲ ਦਾ ਆਪਸ਼ਨ ਹੈ, ਠੀਕ ਹੈ ਜੀ। ਤੇ ਵਾਪਸ ਜਾਂਦੇ ਆ ਤੇ ਇੱਥੋਂ ਜਿਹੜੇ ਵੀ ਪੇਸ਼ੈਂਟ ਦੀ ਰਿਪੋਰਟ ਡਾਇਰੈਕਟ ਤੁਸੀਂ ਪ੍ਰਿੰਟ ਕਰਨੀ, ਡਾਇਰੈਕਟ ਰਿਵਿਊ ਇੱਥੇ ਆ।
ਸੋ ਇਹੀ ਤਿੰਨ ਕੁ ਆਪਸ਼ਨ ਹੈ, ਇਹਦੇ ਵਿੱਚ ਜ਼ਿਆਦਾ ਕੋਈ ਆਪਸ਼ਨ ਹੈ ਨਹੀਂ ਗਿਆ। ਹੋਪ ਹੈ ਤੁਸੀਂ ਈਜ਼ੀਲੀ ਇਹਨੂੰ ਅੰਡਰਸਟੈਂਡ ਕਰ ਲਿਆ ਹੋਵੇਗਾ ਤੇ ਸਾਡਾ ਇਹ ਵਾਲਾ ਜਿਹੜਾ desktop ਵਰਜਨ ਹੈਗਾ, ਇਹ ਵੀ ਤੁਹਾਨੂੰ ਪਸੰਦ ਆਇਆ ਹੋਵੇਗਾ। ਇਨ ਕੇਸ ਫਿਰ ਵੀ ਤੁਹਾਨੂੰ ਕੋਈ ਦਿੱਕਤ ਹੋਈ, ਕੋਈ ਚੀਜ਼ ਨਾ ਸਮਝ ਆ ਰਹੀ ਹੋਈ, ਤੁਸੀਂ ਕਿਸੇ ਵੀ ਟਾਈਮ ਸਾਨੂੰ ਕਾਲ ਕਰਕੇ ਜਾਂ ਮੈਸੇਜ ਕਰਕੇ ਹੋਰ ਇਨਫੋਰਮੇਸ਼ਨ ਲੈ ਸਕਦੇ ਆ। ਉਮੀਦ ਹੈ ਕਿ ਤੁਹਾਡਾ ਐਕਸਪੀਰੀਅੰਸ Verto Lab ਦੇ ਨਾਲ ਹੋਰ ਅੱਛਾ ਰਹੇਗਾ ਤੇ ਤੁਹਾਡੇ ਤੋਂ ਫੀਡਬੈਕ ਦੀ ਵੀ ਉਮੀਦ ਕਰਦੇ ਹਾਂ, ਤਾਂ ਕਿ ਅਸੀਂ ਆਪਣੇ ਸਿਸਟਮ ਦੇ ਵਿੱਚ ਹੋਰ ਇੰਪਰੂਵਮੈਂਟਸ ਕਰ ਸਕੀਏ, ਤਾਂ ਕਿ ਤੁਹਾਨੂੰ ਈਜ਼ੀ ਰਹੇ ਹਰ ਇੱਕ ਚੀਜ਼ ਨੂੰ ਅਸੈਸ ਕਰਨਾ। So thank you for today.